Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਆਪਾਂ ਰਾਸ਼ਟਰਪਤੀ ਟਰੰਪ ਬਾਰੇ ਕਿ ਅਸਲ ਦੇ ਵਿੱਚ ਉਹ ਕੈਨੇਡਾ ਤੋਂ ਚਾਹੁੰਦੇ ਕੀ ਆ ਜਾਂ ਹੁਣ ਅਲਟੀਮੇਟਲੀ ਕਰਨਗੇ ਕੀ। ਦੂਜਾ, ਫੀਫਾ ਕੱਪ ਦੇ ਦੌਰਾਨ ਟੋਰਾਂਟੋ ਤੇ ਕੈਨੇਡਾ ਦੀ ਸਿਹਤ ਸੇਵਾਵਾਂ ਬਾਰੇ ਚਿੰਤਾ ਆ ਕਿ ਡਾਕਟਰ ਹਸਪਤਾਲ ਇੱਥੇ ਪਹਿਲਾਂ ਹੀ ਪੂਰੇ ਨਹੀਂ ਤੇ ਜਦੋਂ ਫੀਫਾ ਦੇ ਵਿੱਚ ਇੰਨੇ ਲੋਕ ਬਾਹਰੋਂ ਆ ਜਾਣੇ ਉਦੋਂ ਕੀ ਬਣੂਗਾ। ਕੈਨੇਡਾ ਤੇ ਦੁਨੀਆ ਦੇ ਵਿੱਚ ਅਰਬਪਤੀਆਂ ਦੀ ਗਿਣਤੀ ਵੱਧ ਰਹੀ ਆ, ਅਮੀਰ ਬਹੁਤ ਹੋ ਰਿਹਾ ਲੋਕ, ਕੀ ਗੱਲਬਾਤ ਆ। ਕੋਵਿਡ ਦੇ ਜਿਹੜੇ ਡਾਲਰ ਮਿਲੇ ਆ ਉਹ ਵਾਪਸ ਕਰਨ ਤੋਂ ਹੁਣ ਰੌਲਾ ਪੈ ਰਿਹਾ। ਚੀਨ ਦੀ ਜਨਸੰਖਿਆ ਹੇਠਾਂ ਵੱਲੋਂ ਜਾ ਰਹੀ ਆ। ਤੇ ਇੱਕ ਤੁਹਾਡੇ ਨਾਲ ਗੱਲਬਾਤ ਕਰਨੀ ਆ ਆਪਾਂ, ਟੋਰਾਂਟੋ ਦੇ ਵਿੱਚ ਦੱਸਿਆ ਜਾ ਰਿਹਾ ਕਿ ਮਾਨਸਿਕ ਹੈਲਥ ਦੀ ਸਿਹਤ ਦੀ ਹਾਲਤ ਬਹੁਤ ਮਾੜੀ ਹੈ। ਸਭ ਤੋਂ ਪਹਿਲੀ ਗੱਲਬਾਤ ਅਮਰੀਕਾ ਤੇ ਕੈਨੇਡਾ ਦੇ ਸੰਬੰਧ, ਜਾਂ ਬੇਸਿਕਲੀ ਇਹ ਸਵਾਲ ਆ ਕਿ ਕਦੇ ਰਾਸ਼ਟਰਪਤੀ ਟਰੰਪ ਅਮਰੀਕਾ ਦੇ ਕਹਿ ਦਿੰਦੇ ਕਿ ਟੈਰਿਫ ਲਾ ਦਿਓ, ਕਦੇ ਘਟਾ ਦਿਓ, ਕਦੇ ਕੁਛ ਕਰਦੇ ਆ। ਹੁਣ ਫਿਰ ਟੈਰਿਫ ਦੀ ਗੱਲਬਾਤ ਚੱਲ ਰਹੀ ਆ ਗ੍ਰੀਨਲੈਂਡ ਵਾਲੇ ਮਾਮਲੇ ਦੇ ਉੱਤੇ ਵੀ ਜੇ ਕੈਨੇਡਾ ਨੇ ਸਾਡਾ ਸਾਥ ਨਾ ਦਿੱਤਾ ਜਾਂ ਇਸ ਗੱਲ ਦੇ ਨਾਲ ਸਹਿਮਤ ਨਾ ਹੋਇਆ ਕਿ ਅਮਰੀਕਾ ਗ੍ਰੀਨਲੈਂਡ ਨੂੰ ਅਕਵਾਇਰ ਕਰ ਲਵੇ, ਅਸੀਂ ਤੁਹਾਡੇ ਤੇ ਦਸ ਪਰਸੈਂਟ ਟੈਰਿਫ ਲਾਵਾਂਗੇ। ਇੱਦਣ ਤੱਕ ਨਾ ਹੋਇਆ ਤੇ ਦਸ ਪਰਸੈਂਟ ਲਾਵਾਂਗੇ, ਤੇ ਜੇ ਉਹ ਤੋਂ ਵੀ ਤਿੰਨ ਮਹੀਨੇ ਬਾਅਦ ਇੱਦਣ ਤੱਕ ਨਾ ਹੋਇਆ ਤਾਂ ਅਸੀਂ ਪੱਚੀ ਪਰਸੈਂਟ ਲਾਵਾਂਗੇ। ਇਕੱਲੇ ਕੈਨੇਡਾ ਦੀ ਨਹੀਂ ਗੱਲ ਕੀਤੀ, ਅੱਠ ਹੋਰ ਦੇਸ਼, ਸੱਤ ਹੋਰ ਦੇਸ਼ ਨੇ, ਉਹਨਾਂ ਨੂੰ ਵੀ ਇਹਨਾਂ ਨੇ ਯੂਰਪੀਅਨ ਕੰਟਰੀਜ਼ ਨੂੰ ਇਹਦੇ ਨਾਲ ਇਨਕਲੂਡ ਕੀਤਾ। ਹੁਣ ਸਵਾਲ ਇਹ ਆ ਕਿ ਰਾਸ਼ਟਰਪਤੀ ਟਰੰਪ ਕੈਨੇਡਾ ਨੂੰ ਦੇਖਦੇ ਕੀ ਆ ਜਾਂ ਕਰਨਾ ਕੀ ਚਾਹੁੰਦੇ ਆ? ਇਹਨੂੰ ਲੈਣਾ ਚਾਹੁੰਦੇ ਆ, ਇਹਨੂੰ ਵੈਸੇ ਡਰਾਉਂਦੇ ਆ, ਅਸਲ ਦੇ ਵਿੱਚ ਹੈ ਕੀ ਆ? ਜਿਹੜੇ ਮਾਹਰ ਨੇ ਉਹਨਾਂ ਨੇ ਕੁਝ ਗੱਲਾਂ ਇਹ ਸਾਰੇ ਕੁਛ ਦੇ ਵਿੱਚੋਂ ਕੱਢੀਆਂ ਆ। ਅਸਲ ਦੇ ਵਿੱਚ ਇਹ ਆ ਕਿ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹਨਾਂ ਦੇ ਇਹ ਸਾਰੇ ਲਏ ਗਏ ਫੈਸਲਿਆਂ ਤੋਂ ਇੱਦਾਂ ਲੱਗਦਾ ਆ ਕਿ ਇਹ ਕੈਨੇਡਾ ਨੂੰ ਆਪਣੇ ਬਰਾਬਰ ਦਾ, ਆਪਣੇ ਵਰਗਾ ਮੁਲਕ ਨਹੀਂ ਮੰਨਦੇ। ਉਹ ਕੈਨੇਡਾ ਨੂੰ ਇੱਕ ਇਹੋ ਜਿਹੇ ਦੇਸ਼ ਵਜੋਂ ਦੇਖਦੇ ਆ ਜਿਹਨੂੰ ਅਮਰੀਕਾ ਕੰਟਰੋਲ ਕਰਨਾ ਚਾਹੁੰਦਾ, ਇਹਦੇ ਤੇ ਪ੍ਰੈਸ਼ਰ ਪਾਉਣਾ ਚਾਹੁੰਦਾ, ਇਹਨੂੰ ਡੋਮੀਨੇਟ ਕਰਨਾ ਚਾਹੁੰਦਾ। ਹੋਣਾ ਤੇ ਚਾਹੀਦਾ ਸੀ ਵੀ ਇੱਕ ਦੂਜੇ ਨਾਲ ਦੋ ਪਾਰਟਨਰ ਵਾਂਗੂ ਇਹ ਕੋਆਪਰੇਟ ਕਰਦੇ। ਸੋ ਇਹ ਗੱਲ ਪਹਿਲੀ ਕਲੀਅਰ ਆ ਕਿ ਉਹ ਇਹਨਾਂ ਨੂੰ ਆਪਣੇ ਬਰਾਬਰ ਦਾ ਨਹੀਂ ਮੰਨਦੇ, ਉਹਨਾਂ ਨੂੰ ਇਹ ਲੱਗਦਾ ਵੀ ਇਹਨੂੰ ਅਸੀਂ ਦੱਬੇ ਥੱਲੇ ਰੱਖਣਾ ਜਾਂ ਇਹਨਾਂ ਨੂੰ ਅਕਵਾਇਰ ਕਰਨਾ। ਇਕਵੰਜਵੀਂ ਸਟੇਟ ਕਾਫੀ ਵਾਰੀ ਇਹ ਕਹਿ ਚੁੱਕੇ ਆ, ਇਹ ਚੁਟਕਲਾ ਨਹੀਂ ਸੀ, ਇਹ ਜੋਕ ਨਹੀਂ ਸੀ। ਬਾਰ-ਬਾਰ ਇਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਦੀ ਇਕਵੰਜਵੀਂ ਸਟੇਟ ਬਣ ਜਾਣਾ ਚਾਹੀਦਾ ਹੈ। Canadian Prime Minister Justin Trudeau ਨੇ ਵਾਰਨਿੰਗ ਦਿੱਤੀ ਸੀ ਤੇ ਉਹਦੇ ਤੋਂ ਬਾਅਦ ਗੱਲ ਸੀਰੀਅਸ ਹੋ ਗਈ, ਗੱਲ ਹਾਸੇ ਵਾਲੀ ਨਹੀਂ। ਤੇ ਹੁਣ ਅਸਲ ਦੇ ਵਿੱਚ ਇਹਨਾਂ ਦਾ ਦਿਲਚਸਪੀ ਕੈਨੇਡਾ ਦੇ ਪੈਸੇ ਧੇਲੇ ਦੇ ਵਿੱਚ ਤੇ ਜੀਓਗ੍ਰਾਫੀ ਦੇ ਵਿੱਚ ਆ। ਕੈਨੇਡਾ ਦੇ ਵਿੱਚ ਬਹੁਤ ਕੁਦਰਤੀ ਭੰਡਾਰ ਪਏ ਆ, ਮੰਨਿਆ ਜਾ ਰਿਹਾ ਕਿ ਟਾਰਗੇਟ ਉਹ ਹੋਣਗੇ ਅਲਟੀਮੇਟਲੀ। ਸਾਡੇ ਕੋਲ ਬਹੁਤ ਵੱਡਾ ਆਇਲ ਤੇ ਨੈਚੁਰਲ ਗੈਸ ਦਾ ਰਿਜ਼ਰਵ ਆ। ਕੁਝ ਕ੍ਰਿਟੀਕਲ ਮਿਨਰਲ ਜਿਹੜੀਆਂ ਉਹ ਧਾਤਾਂ, ਖਣਿਜ ਪਦਾਰਥ ਆਮ ਥਾਵਾਂ ਦੇ ਉੱਤੇ ਮਿਲਦੇ ਨਹੀਂ, ਉਹ ਕੈਨੇਡਾ 'ਚ ਬਹੁਤ ਜ਼ਿਆਦਾ ਨੇ, ਜਿਨ੍ਹਾਂ ਦੇ ਵਿੱਚੋਂ ਨਿਕਲ ਆ, ਯੂਰੇਨੀਅਮ ਆ, ਪੋਟਾਸ਼ ਆ ਤੇ ਕਾਪਰ ਆ।
ਹੁਣ ਇਹ ਦੂਜੀ ਗੱਲ ਜਿਹੜੀ ਟਿੰਬਰ ਆ ਇੱਥੇ ਆਪਣੇ ਤੇ ਵਾਟਰ ਆ ਜਾਂ ਹਾਈਡਰੋ ਪਾਵਰ ਆ, ਉਹ ਵੀ ਬਹੁਤ ਵੱਡਾ ਇੱਥੇ ਦਾ ਸਾਡੀ ਇੱਕ ਚੀਜ਼ ਆ ਜਿਹਦੇ ਉੱਤੇ ਉਹਨਾਂ ਦੀ ਅੱਖ ਦੱਸੀ ਜਾ ਰਹੀ ਹੈ। ਹੁਣ ਟਰੰਪ ਕੀ ਕਰ ਰਹੇ, ਉਹਨਾਂ ਦੇ ਗਲਤ ਅੰਦਾਜ਼ਾ ਲਾ ਰਹੇ ਆ ਇਸ ਗੱਲ ਨੂੰ, ਪਰ ਐਕਸਪਰਟ ਇਹ ਕਹਿੰਦੇ ਆ ਕਿ ਅਮਰੀਕਾ ਇਹ ਚਾਹੁੰਦਾ ਆ ਕਿ ਇਹਨਾਂ ਸਾਰੇ ਸੋਰਸਸ ਦੇ ਉੱਤੇ ਉਹਨਾਂ ਦਾ ਕੰਟਰੋਲ ਹੋਵੇ, ਸਪੈਸ਼ਲੀ ਜਦੋਂ ਚੀਨ ਦੇ ਨਾਲ ਇਹਨਾਂ ਦਾ ਮੁਕਾਬਲਾ ਵੱਧ ਰਿਹਾ ਆ। ਟ੍ਰੇਡ ਐਗਰੀਮੈਂਟ ਜਾਂ ਸਾਰਾ ਕੁਛ ਆ, ਉਹ ਉਹ ਪਾਰਟਨਰਸ਼ਿਪ ਵਾਲੀ ਗੱਲ ਨਹੀਂ ਹੈ। ਰਾਸ਼ਟਰਪਤੀ ਟਰੰਪ ਇਸ ਵੇਲੇ ਜਿਹੜਾ ਸਸਮਾ ਆ ਉਹਨੂੰ ਇਹ ਕਹਿ ਰਿਹਾ ਕਿ ਇਰਰੈਲੇਵੈਂਟ ਆ, ਭਾਵੇਂ ਕਿ ਉਹਨਾਂ ਨੇ ਹੀ ਇਹ ਬਣਾਇਆ ਸੀ। ਐਕਸਪਰਟ ਇਹ ਕਹਿੰਦੇ ਆ ਕਿ ਇਹ ਨੈਗੋਸ਼ੀਏਸ਼ਨ ਟੈਕਟਿਕ ਆ। ਉਹ ਕੈਨੇਡਾ ਨੂੰ ਚਾਹੁੰਦੇ ਆ, ਉਹ ਕੈਨੇਡਾ ਨੂੰ ਚਾਹੁੰਦੇ ਕਿ ਹੋਰ ਦਵੇ ਤੇ ਅਮਰੀਕਾ ਜਿਹੜਾ ਆ ਉਹ ਕੁਛ ਨਾ ਦਵੇ ਜਾਂ ਮਤਲਬ ਥੋੜਾ ਦਵੇ। ਬਾਰਡਰ ਸਿਕਿਉਰਿਟੀ ਦਾ ਜਿਹੜਾ ਫੈਂਟਾਨਿਲ ਦਾ ਪ੍ਰੈਸ਼ਰ ਆ ਉਹ ਵੀ ਇੱਕ ਵੱਡੀ ਚੀਜ਼ ਆ। ਖਾਸ ਤੌਰ ਦੇ ਉੱਤੇ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ, ਇਲੀਗਲ ਇਮੀਗ੍ਰੇਸ਼ਨ ਦੇ ਉੱਤੇ ਉਹਨਾਂ ਦਾ ਆਪਣਾ ਹੈਗਾ। ਫੈਂਟਾਨਿਲ ਦੀ ਟ੍ਰੈਫਿਕਿੰਗ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਔਰ ਇਹ ਸਾਰੇ ਕੁਝ ਦੇ ਵਿੱਚ ਜਿਹੜਾ ਕੈਨੇਡੀਅਨ ਡਾਟਾ ਉਹ ਇਹ ਸ਼ੋਅ ਕਰਦਾ ਕਿ ਇੱਕ ਪਰਸੈਂਟ ਜਿਹੜੇ ਇਲੀਗਲ ਯੂ ਐਸ ਐਂਟਰੀਜ਼ ਆ, ਜਦੋਂ ਕੋਈ ਪੁਆਇੰਟ ਦੋ ਪਰਸੈਂਟ ਫੈਂਟਾਨਿਲ ਫੜੀ ਗਈ ਹੈ ਜਿਹੜੀ ਕੈਨੇਡਾ ਤੋਂ, ਬਾਵਜੂਦ ਇਹਦੇ ਕਿ ਕੈਨੇਡਾ ਇੱਕ ਪੁਆਇੰਟ ਤਿੰਨ ਬਿਲੀਅਨ ਬਾਰਡਰ ਸਿਕਿਉਰਿਟੀ ਦੇ ਉੱਤੇ ਲਾ ਰਿਹਾ ਤੇ ਜਿਹੜੀ ਫੈਂਟਾਨਿਲ ਕਜ਼ਾਰ ਤੇ ਹੋਰ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ। ਸੋ ਰੌਲਾ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਇੱਧਰੋਂ ਬਹੁਤਾ ਨਸ਼ਾ ਨਹੀਂ ਮਿਲ ਰਿਹਾ। ਡਿਫੈਂਸ ਸਪੈਂਡਿੰਗ ਇੱਕ ਹੋਰ ਮਾਮਲਾ ਆ। ਰਾਸ਼ਟਰਪਤੀ ਟਰੰਪ ਨੇ ਬਾਰ-ਬਾਰ ਕਿਹਾ ਕਿ ਕੈਨੇਡਾ ਜਿਹੜੀ ਨੈਟੋ ਦੀਆਂ ਸ਼ਰਤਾਂ ਨੇ ਉਹਦੇ ਹਿਸਾਬ ਦੇ ਨਾਲ ਡਿਫੈਂਸ ਤੇ ਆਪਣਾ ਖਰਚਾ ਨਹੀਂ ਕਰ ਰਿਹਾ। ਭਾਵੇਂ ਕਿ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕਿਹਾ ਕਿ ਉਹਨਾਂ ਨੇ ਕਮਿਟ ਕੀਤਾ ਕਿ ਛੱਬੀ ਦੇ ਵਿੱਚੋਂ ਜੀ ਡੀ ਪੀ ਦਾ ਦੋ ਪਰਸੈਂਟ ਉਹਦੇ ਤੇ ਲਾਉਣਗੇ, ਪੈਂਤੀ ਦੇ ਵਿੱਚ ਪੰਜ ਪਰਸੈਂਟ ਆਪਣੀ ਜੀ ਡੀ ਪੀ ਦਾ ਲਾਉਣਗੇ। ਰਾਸ਼ਟਰਪਤੀ ਟਰੰਪ ਹਜੇ ਵੀ ਇਸ ਗੱਲ ਨੂੰ ਯੂਜ਼ ਕਰ ਰਹੇ ਆ ਉਸ ਤਰੀਕੇ ਦੇ ਨਾਲ। ਰਾਸ਼ਟਰਪਤੀ ਟਰੰਪ ਇਹ ਚਾਹੁੰਦੇ ਆ ਕੈਨੇਡੀਅਨ ਲਾਅ 'ਚ ਤਬਦੀਲੀ ਕੀਤੀ ਜਾਵੇ। ਅਮਰੀਕਾ ਕੈਨੇਡਾ ਨੂੰ ਇਹ ਬਾਰ-ਬਾਰ ਕਹਿ ਰਿਹਾ ਆ ਕਿ ਆਪਣੀ ਡੇਅਰੀ ਮਾਰਕੀਟ ਅਮਰੀਕਾ ਦੇ ਪ੍ਰੋਡਕਟਸ ਦੇ ਲਈ ਓਪਨ ਕਰ ਦਿਓ, ਅਮਰੀਕਾ ਦੀ ਸ਼ਰਾਬ ਦੀ ਅਲਾਓ ਕਰੋ ਕਿ ਇੱਥੇ ਤੁਹਾਡੇ ਪ੍ਰੋਵਿੰਸਸ ਦੇ ਵਿੱਚ ਆ ਜਾਵੇ, ਕੈਨੇਡੀਅਨ ਆਨਲਾਈਨ ਜਿਹੜੇ ਸਟ੍ਰੀਮਿੰਗ ਐਕਟ ਆ ਉਹਨੂੰ ਰੋਲ ਬੈਕ ਕਰ ਲਿਓ, ਨਵੇਂ ਜਿਹੜੇ ਐਕਟ ਹੈਗੇ ਆ ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੰਮ ਕੀਤਾ ਜਾਵੇ। ਸੋ ਅਸਲ ਦੇ ਵਿੱਚ ਜਿਹੜਾ ਕਨਸੈਸ਼ਨ ਵੀ ਆ ਉਹ ਉਹਨਾਂ ਦੇ ਪ੍ਰੈਸ਼ਰ ਨੂੰ ਰੋਕ ਨਹੀਂ ਰਿਹਾ। ਕੈਨੇਡਾ ਜੋ ਮਰਜ਼ੀ ਕਰੀ ਜਾਵੇ, ਇਹਨਾਂ ਨੇ ਬਾਰਡਰ ਸਿਕਿਉਰਿਟੀ ਵਧਾ ਦਿੱਤੀ, ਡਿਫੈਂਸ ਦੇ ਉੱਤੇ ਸਪੈਂਡਿੰਗ ਵਧਾ ਦਿੱਤੀ, ਟ੍ਰੇਡ ਦੇ ਵਿੱਚ ਕੋਆਪਰੇਟ ਕਰਨ ਲੱਗ ਪਏ, ਪਰ ਬਾਵਜੂਦ ਇਹ ਸਾਰੇ ਕੁਝ ਦੇ ਉਹਨਾਂ ਦੀਆਂ ਧਮਕੀਆਂ ਵੀ ਜਾਰੀ ਨੇ, ਉਹਨਾਂ ਦੇ ਜਿਹੜੇ ਹੋਰ ਸਾਰਾ ਕੁਝ ਆ ਉਹ ਵੀ ਜਾਰੀ ਆ। ਸੋ ਲੱਗਦਾ ਹੈ ਕਿ ਉਹਨਾਂ ਦਾ ਗੋਲ ਜਿਹੜਾ ਬਹੁਤ ਵੱਡਾ ਆ, ਜਿੰਨਾ ਇਹ ਵੈਸਟਰਨ ਹੈਮੀਸਫੇਅਰ ਆ, ਜਿੰਨਾ ਪੱਛਮ ਦਾ ਇਲਾਕਾ ਹੈ, ਇਹਦੇ ਉੱਤੇ ਸਾਰੇ ਤੇ ਅਮਰੀਕਾ ਆਪਣੀ ਮਰਜ਼ੀ ਚਾਹੁੰਦਾ, ਆਪਣੀ ਜਿਹੜੀ ਡੋਮੀਨੈਂਸ ਚਾਹੁੰਦਾ, ਉਹਦੇ ਤੇ ਇੱਕ ਨਤੀਜੇ ਵਜੋਂ ਕੈਨੇਡਾ ਦਾ ਵਾਰ-ਵਾਰ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਜਾ ਰਿਹਾ।
ਅਗਲੀ ਗੱਲ ਫੀਫਾ ਕੱਪ ਬਾਰੇ ਆ। ਫੀਫਾ ਕੱਪ ਦੇ ਮੈਚ ਜਦੋਂ ਇਹ ਹੋਣਾ ਆ, ਗਿਆਰਾਂ ਜੂਨ ਤੋਂ ਸ਼ੁਰੂ ਹੋ ਜਾਣਾ ਤੇ ਜੁਲਾਈ ਉੱਨੀ ਨੂੰ ਖਤਮ ਹੋਣਾ ਟੂਰਨਾਮੈਂਟ। ਆਪਾਂ ਜਾਣਦੇ ਹਾਂ ਵਿਸ਼ਵ ਦਾ ਸਭ ਤੋਂ ਪ੍ਰਸਿੱਧ ਟੂਰਨਾਮੈਂਟ। ਇਹ ਵੈਨਕੂਵਰ ਦੇ ਵਿੱਚ ਵੀ ਕੁਝ ਮੈਚ ਹੋਣੇ ਆ, ਕੁਝ ਟੋਰਾਂਟੋ ਦੇ ਵਿੱਚ ਹੋਣੇ। ਛੇ ਮੈਚ ਵੈਨਕੂਵਰ 'ਚ ਹੋਣੇ ਆ, ਸੱਤ ਮੈਚ ਟੋਰਾਂਟੋ ਦੇ ਵਿੱਚ ਹੋਣੇ ਆ। ਹੁਣ ਇਹ ਵਰਲਡ ਫੇਮਸ ਇਵੈਂਟ ਆ ਤੇ ਇੱਥੇ ਪੂਰੀ ਦੁਨੀਆ ਤੋਂ ਲੋਕ ਆਉਣੇ ਆ। ਡਾਕਟਰ ਕਿਉਂ ਚਿੰਤਤ ਨੇ ਇਹ ਸਾਰੇ ਕੁਝ ਦੇ ਵਿੱਚ? ਜਿਹੜੇ ਡਾਕਟਰ ਨੇ ਵੈਨਕੂਵਰ ਦੇ ਵਿੱਚ ਤੇ ਉਧਰ ਟੋਰਾਂਟੋ ਦੇ ਵਿੱਚ, ਉਹ ਦੋਵੇਂ ਕਹਿੰਦੇ ਕਿ ਸਾਡੀ ਚਿੰਤਾ ਇਹ ਆ ਕਿ ਹਸਪਤਾਲਾਂ ਦੇ ਵਿੱਚ ਭੀੜ ਬਹੁਤ ਹੋ ਜਾਣੀ ਹੈ, ਮੰਜਾ ਨਹੀਂ ਲੱਭਣਾ, ਬੈੱਡ ਨਹੀਂ ਲੱਭਣਾ ਕਿਸੇ ਨੂੰ ਲੰਮੇ ਪਾਉਣ ਦੇ ਲਈ, ਜਿੰਨੀ ਹਾਲਤ ਮਾੜੀ ਹੋ ਜਾਣੀ ਹੈ। ਸਾਡੇ ਕੋਲੇ ਤੇ ਐਮਰਜੈਂਸੀ ਹਜੇ ਨਹੀਂ ਸਾਂਭੀ ਜਾਂਦੀ। ਫੀਫਾ ਵਰਲਡ ਕੱਪ ਦੇ ਦੌਰਾਨ ਦੋਹਾਂ ਸ਼ਹਿਰਾਂ ਦੇ ਵਿੱਚ ਮੈਚ ਹੋਣੇ ਆ, ਮੈਚ ਸਮਰ 'ਚ ਹੋਣੇ ਆ, ਸਮਰ 'ਚ ਤਾਂ ਵੈਸੇ ਹੀ ਰਸ਼ ਹੁੰਦਾ ਆ, ਸੋ ਇਸ ਕਰਕੇ ਹਾਲਾਤ ਵਿਗੜ ਸਕਦੇ ਆ। ਲੋਕ ਬਹੁਤ ਜ਼ਿਆਦਾ ਆਉਣੇ ਆ ਔਰ ਜਿਹੜੇ ਗਿਣਤੀ ਤੇ ਹਸਪਤਾਲ ਦੇ ਵਿੱਚ ਬੈੱਡ ਬਹੁਤ ਥੋੜ੍ਹੇ ਆ ਜਾਂ ਐਮਰਜੈਂਸੀ ਦੇ ਵਿੱਚ ਡਾਕਟਰ ਬਹੁਤ ਥੋੜ੍ਹੇ ਆ। ਕੈਨੇਡਾ ਦਾ ਹੈਲਥ ਕੇਅਰ ਸਿਸਟਮ ਜਿਹੜਾ ਕਿ ਪਹਿਲਾਂ ਸਟ੍ਰੈਚ ਹੋਇਆ, ਇੱਥੇ ਤੇ ਆਪਣਿਆਂ ਨੂੰ ਇਲਾਜ ਨਹੀਂ ਹੁੰਦਾ। ਐਮਰਜੈਂਸੀ ਰੂਮ ਚਾਹੇ ਐਂਬੂਲੈਂਸ ਆ ਚਾਹੇ ਹਸਪੀਟਲ ਆ, ਉਹ ਮਤਲਬ ਜਾਂ ਤਾਂ ਪੂਰੀ ਕਪੈਸਿਟੀ ਤੇ ਚੱਲ ਰਹੇ ਆ ਜਾਂ ਕਪੈਸਿਟੀ ਤੋਂ ਓਵਰ ਚੱਲ ਰਹੇ ਆ। ਜਿਹੜੇ ਓਵਰ ਦਾ ਕਪੈਸਿਟੀ ਆ, ਡਾਕਟਰ ਇਹ ਕਹਿੰਦੇ ਕਿ ਹਸਪਤਾਲ ਆਮ ਤੌਰ ਤੇ ਸਾਡੇ ਸੌ ਬੰਦਾ ਉੱਥੇ ਆ ਸਕਦਾ ਹੁੰਦਾ ਤੇ ਇੱਕ ਸੌ ਵੀਹ ਜਾਂ ਤੀਹ ਪਹਿਲਾਂ ਹੀ ਹੁੰਦੇ ਆ, ਤੇ ਜਿੱਥੇ ਸੌ ਦੀ ਜਗ੍ਹਾ ਦੇ ਉੱਤੇ ਇੱਕ ਸੌ ਵੀਹ ਤੀਹ ਪਹਿਲਾਂ ਹੀ ਆ, ਉੱਥੇ ਫਿਰ ਕੀ ਹੋਊਗਾ? ਜਦੋਂ ਹਸਪੀਟਲ ਫੁੱਲ ਹੁੰਦੇ ਆ, ਭਰ ਜਾਂਦੇ ਆ, ਕੁਆਲਿਟੀ ਡਰੋਪ ਹੋ ਜਾਂਦੀ ਉਹਦੀ ਕੇਅਰ ਦੀ, ਰਿਸਕ ਆ ਜਿਹੜਾ ਮੌਤ ਦਾ ਵੱਧ ਜਾਂਦਾ। ਜਿਹੜੀ ਮੇਜਰ ਗਲੋਬਲ ਇਵੈਂਟਸ ਨੇ ਉਹ ਉਹਦੇ ਉੱਤੇ ਇਹਦਾ ਅਸਰ ਪੈਣ ਲੱਗ ਜਾ ਇਹਦਾ ਅਸਰ ਪੈਣਾ ਹੈ। ਹੁਣ ਹੋਊਗਾ ਕੀ ਕਿ ਮਾਸ ਐਮਰਜੈਂਸੀਜ਼ ਅਸਲ ਦੇ ਵਿੱਚ ਵੱਡਾ ਡਰ ਇਹ ਆ। ਡਾਕਟਰ ਇਹ ਕਹਿੰਦੇ ਆ ਕਿ ਮਾਸ ਕੈਜੁਅਲਿਟੀ ਇਹ ਜਿਹੜੇ ਹੈਗੇ ਆ ਇਵੈਂਟਸ, ਜਿੱਦਾਂ ਮੰਨ ਲਓ ਕੋਈ ਐਕਸੀਡੈਂਟ ਹੋ ਗਏ, ਕਿਤੇ ਕੋਈ ਭੀੜ ਦੇ ਐਕਸੀਡੈਂਟ ਹੋ ਗਏ, ਕਿਤੇ ਕੋਈ ਹਮਲਾ ਹੀ ਹੋ ਜੇ, ਉਸ ਵੇਲੇ ਫਿਰ ਸਾਡੇ ਕੋਲੇ ਪ੍ਰਬੰਧ ਕੀ ਹੈ? ਪ੍ਰਬੰਧ ਸਾਡੇ ਕੋਲੇ ਕੁਛ ਨਹੀਂ। ਸੋ ਆ ਆਪਾਂ ਜਾਣਦੇ ਹਾਂ ਕਿ ਜਿਹੜਾ ਲਾਪੂ ਲਾਪੂ ਡੇਸ ਫੈਸਟੀਵਲ ਸੀਗਾ ਵੈਨਕੂਵਰ ਦੇ ਵਿੱਚ, ਜਿਹੜਾ ਦੁਖਾਂਤ ਵਾਪਰਿਆ ਸੀ ਤੇ ਕੀ ਕੁਛ ਹੋਇਆ ਉੱਥੇ, ਤੇ ਇਹ ਤੇ ਹੋ ਵਰਲਡ ਕੱਪ ਰਿਹਾ। ਔਰ ਇੱਕ ਪਾਸੇ ਵਰਲਡ ਕੱਪ ਆ, ਦੂਜੇ ਪਾਸੇ ਬਹੁਤ ਸਾਰੇ ਫੈਸਟੀਵਲ ਹੁੰਦੇ ਆ, ਕਨਸਰਟਸ ਹੁੰਦੀਆਂ, ਟੂਰਿਸਟ ਸੀਜ਼ਨ ਹੁੰਦਾ, ਇਹ ਸਾਰਾ ਕੁਝ ਓਵਰਲੈਪ ਕਰ ਰਿਹਾ ਇੱਕ ਦੂਜੇ ਦੇ ਉੱਤੇ। ਔਰ ਸ਼ਰਾਬ ਵੀ ਲੋਕਾਂ ਨੇ ਪੀਣੀ ਆ ਉਸ ਵੇਲੇ, ਡਰੱਗਸ ਵੀ ਲੈਣੀ ਆ, ਤੇ ਕੁਦਰਤੀ ਆ ਜਦੋਂ ਇਹ ਸਾਰਾ ਕੁਝ ਹੋਣਾ ਤਾਂ ਉਹਦੇ ਨਾਲ ਇੰਜਰੀਜ਼ ਵੀ ਵਧਣੀਆਂ ਆ। ਜਿਹੜੇ ਅਲਕੋਹਲ ਰਿਲੇਟਡ ਈਆਰ ਵਿਜ਼ਿਟਸ ਜ਼ਿਆਦਾ ਹੋਣੀਆਂ, ਡਰੱਗ ਓਵਰਡੋਜ਼ ਜ਼ਿਆਦਾ ਹੋਣੀ ਹੈ, ਟਰੋਮਾ ਤੇ ਇੰਜਰੀਜ਼ ਜ਼ਿਆਦਾ ਹੋਣੀਆਂ। ਡਾਕਟਰ ਇਹ ਕਹਿੰਦੇ ਆ ਕਿ ਇਹਦੇ ਨਾਲ ਸਾਡੇ ਉੱਤੇ ਅਸਰ ਜ਼ਿਆਦਾ। ਪਹਿਲਾਂ ਹੋਟਲਾਂ ਵਾਲੇ ਕਹਿ ਚੁੱਕੇ, ਉਹ ਕਹਿੰਦੇ ਜਦੋਂ ਆ ਕੇ ਹੋਟਲ ਨਹੀਂ ਲੱਭਣਾ, ਸਾਡੇ ਕੋਲੇ ਪ੍ਰਬੰਧ ਹੈ ਨਹੀਂ ਇੰਨਾ। ਸੋ ਉਧਰ ਟੋਰਾਂਟੋ ਦੇ ਡਾਕਟਰ ਆਮ ਤੌਰ ਦੇ ਉੱਤੇ ਕਹਿੰਦੇ ਆ ਵੀ ਸਾਡੇ ਕੋਲੇ ਤਾਂ ਪੂਰੇ ਬੈੱਡ ਹੁੰਦੇ ਨਹੀਂ, ਹੁਣ ਕੀ ਕਰਾਂਗੇ? ਸੋ ਇਨਫੈਕਸ਼ੀਅਸ ਡਿਜ਼ੀਜ਼ ਦਾ ਇੱਕ ਵੱਖਰਾ ਰਿਸਕ ਆ। ਥੋੜ੍ਹਾ ਜਿਹਾ ਜਿਹੜਾ ਇਹ ਇੱਕ ਤਰੀਕੇ ਦੇ ਨਾਲ ਜਿਹੜਾ ਕਾਫੀ ਰੌਲਾ ਰੱਪਾ ਇਸ ਵੇਲੇ ਪੈ ਰਿਹਾ ਆ। ਦੇਖੋ ਜਦੋਂ ਇਹ ਇਵੈਂਟ ਆਉਂਦਾ, ਮੈਚ ਇੱਥੇ ਟੋਰਾਂਟੋ ਜਾਂ ਵੈਨਕੂਵਰ ਵਾਲੇ ਹੁੰਦੇ ਆ, ਤੇ ਉਸ ਵੇਲੇ ਸਥਿਤੀ ਕੀ ਬਣਦੀ ਹੈ। ਪਰ ਡਾਕਟਰ ਕਹਿੰਦੇ ਵੀ ਗੱਲ ਚਿੰਤਾ ਵਾਲੀ ਆ।
ਇੱਕ ਆਕਸਫੈਮ ਦੀ ਰਿਪੋਰਟ ਆਈ ਹੈ। ਆਕਸਫੈਮ ਦੀ ਰਿਪੋਰਟ ਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਜਿਹੜੇ ਬਿਲੀਅਨਰ ਨੇ ਉਹ ਬਹੁਤ ਤੇਜ਼ੀ ਦੇ ਨਾਲ ਅਮੀਰ ਹੋਏ ਆ ਵੀਹ ਸੌ ਪੱਚੀ ਦੇ ਵਿੱਚ। ਇੱਕ ਮਤਲਬ ਇੰਨਾ ਜ਼ਿਆਦਾ ਹਾਈਐਸਟ ਲੈਵਲ ਦੇ ਉੱਤੇ ਇਹ ਕਦੇ ਗਏ ਨਹੀਂ ਪਹਿਲਾਂ, ਜਿੱਥੇ ਤੱਕ ਕਿ ਇਹ ਹੁਣ ਪਹੁੰਚ ਗਏ ਆ। ਔਰ ਆਮ ਬੰਦਾ ਜਿਹੜਾ ਆ ਉਹ ਪੂਰੀ ਦੁਨੀਆ ਦੇ ਵਿੱਚ ਵੱਧਦੀਆਂ ਕੀਮਤਾਂ ਦੇ ਨਾਲ ਸਟਰਗਲ ਕਰ ਰਿਹਾ। ਜਿਹੜੇ ਬਿਲੀਅਨਰ ਨੇ, ਜਿੱਦਾਂ ਕਹਿੰਦੇ ਆ ਵੀ ਜਿਹੜੇ ਐਲਨ ਮਸਕ ਨੇ, ਇਹ ਪਹਿਲੇ ਟ੍ਰਿਲੀਅਨਰ ਹੋਣਗੇ ਦੁਨੀਆ ਦੇ, ਕਿ ਪਹਿਲਾ ਬੰਦਾ ਜਿਹਦੇ ਕੋਲ ਟ੍ਰਿਲੀਅਨ ਡਾਲਰ ਆ। ਬਿਲੀਅਨ ਵਾਲੇ ਤਾਂ ਬਹੁਤ ਨੇ, ਤੇ ਟ੍ਰਿਲੀਅਨ ਕਦੇ ਕਿਸੇ ਕੋਲੇ ਹੋਇਆ ਨਹੀਂ। ਤੇ ਜਿੰਨੇ ਬਿਲੀਅਨ ਹੋਣੇ ਨਾ ਅਮੀਰਾਂ ਦੇ ਕੋਲ ਆ, ਇੰਨੇ ਬਿਲੀਅਨ ਵੀ ਨਹੀਂ ਪਹਿਲਾਂ ਇਹਨਾਂ ਦੇ ਕੋਲੇ ਇਕੱਠੇ ਹੋਏ ਕਦੇ। ਬਿਲੀਅਨਰ ਦੀ ਜਿਹੜੀ ਜਾਇਦਾਦ ਆ ਸੋਲਾਂ ਪਰਸੈਂਟ ਵਧੀ ਆ, ਮਤਲਬ ਜਿਹੜਾ ਢਾਈ ਟ੍ਰਿਲੀਅਨ ਡਾਲਰ ਤੋਂ ਜ਼ਿਆਦਾ। ਟੋਟਲ ਬਿਲੀਅਨਰ ਦੀ ਵੈਲਥ, ਅਰਬਪਤੀਆਂ ਦੀ ਜਿਹੜੀ ਆ ਅਠਾਰਾਂ ਪੁਆਇੰਟ ਤਿੰਨ ਟ੍ਰਿਲੀਅਨ ਹੋ ਗਈ ਆ। ਇਹ ਮਤਲਬ ਕਹਿ ਲਓ ਕਿ ਜ਼ਿਆਦਾ ਪੈਸਾ ਆ। ਬਹੁਤ ਸਾਰੀਆਂ ਸਰਕਾਰਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ ਜਿੰਨਾ ਇਕੱਲਾ ਇਕੱਲਾ ਬੰਦਾ ਲਈ ਬੈਠਾ ਹੈ। ਪਹਿਲੇ ਟਾਈਮ, ਪਹਿਲੀ ਵਾਰੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਵੇਲੇ ਇਹ ਆ ਕਿ ਦੁਨੀਆ ਦੇ ਵਿੱਚ ਤਿੰਨ ਹਜ਼ਾਰ ਤੋਂ ਜ਼ਿਆਦਾ ਬਿਲੀਅਨਰ ਨੇ, ਮਤਲਬ ਕਿ ਤਿੰਨ ਹਜ਼ਾਰ ਇਹੋ ਜਿਹੇ ਲੋਕ ਨੇ ਜਿਨ੍ਹਾਂ ਕੋਲੇ ਬਿਲੀਅਨ ਡਾਲਰ ਤੋਂ ਉੱਤੇ ਆ। ਆਕਸਫੈਮ ਇਹ ਕਹਿੰਦਾ ਕਿ ਜਿਹੜੀ ਇਹ ਵੈਲਥ ਆ, ਜਿਹੜਾ ਇਹ ਜਾਇਦਾਦ ਆ, ਅਸਲ ਦੇ ਵਿੱਚ ਟੌਪ ਦੇ ਉੱਤੇ ਕੰਸੰਟਰੇਟ ਕਰ ਰਹੀ ਆ, ਕਿ ਥੱਲੇ ਲੋਕ ਜ਼ਿਆਦਾ ਨੇ, ਜਿੱਦਾਂ ਜਿੱਦਾਂ ਉੱਤੇ ਨੂੰ ਜਾਈ ਜਾਂਦੀ ਆ ਉੱਥੇ ਇਹ ਕੰਸੰਟਰੇਟ ਕਰ ਰਹੀ ਆ। ਉਹਦਾ ਫਰਕ ਕੀ ਆ ਕਿ ਇਨਇਕੁਐਲਿਟੀ ਬਹੁਤ ਆ। ਜਿਹੜੇ ਦੁਨੀਆ ਦੇ ਪੂਰੀ ਦੁਨੀਆ ਦੇ ਟੌਪ ਬਾਰਾਂ ਰਿਚੈਸਟ ਪਰਸਨ ਨੇ ਪੂਰੀ ਦੁਨੀਆ ਦੇ ਵਿੱਚ, ਜਿਨ੍ਹਾਂ ਨੂੰ ਐਲਨ ਮਸਕ ਲੀਡ ਕਰਦਾ ਆ, ਉਹਨਾਂ ਦੇ ਕੋਲੇ ਇਸ ਵੇਲੇ ਇੰਨਾ ਜ਼ਿਆਦਾ ਪੈਸਾ ਆ ਕਿ ਜਿੰਨੀ ਅੱਧੀ ਦੁਨੀਆ ਦੇ ਕੋਲੇ, ਗਰੀਬ ਅੱਧੀ ਦੁਨੀਆ ਨਾਲੋਂ ਇਹਨਾਂ ਕੁਝ ਬੰਦਿਆਂ ਦੇ ਕੋਲੇ ਜ਼ਿਆਦਾ ਪੈਸਾ। ਮਤਲਬ ਚਾਰ ਬਿਲੀਅਨ ਲੋਕ, ਅੱਠ ਬਿਲੀਅਨ ਲੋਕ ਨੇ ਪੂਰੀ ਦੁਨੀਆ ਦੇ ਵਿੱਚ, ਚਾਰ ਬਿਲੀਅਨ ਕੋਲੇ ਰਲਾ ਕੇ ਓਨਾ ਪੈਸਾ ਨਹੀਂ ਜਿੰਨਾ ਇਹਨੇ ਬਾਰਾਂ ਅਮੀਰਾਂ ਕੋਲੇ ਪੈਸਾ ਆ। ਇਹ ਜਿਹੜੀ ਆਕਸਫੈਮ ਦੀ ਰਿਪੋਰਟ ਦੱਸ ਰਹੀ ਆ, ਬਹੁਤ ਚਿੰਤਾ ਵਾਲੀ ਆ। ਦੂਜੀ ਗੱਲ ਇਹ ਹੈ ਕਿ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਆਂ ਨੇ ਅਲਟਰਾ ਰਿਚ ਦੀ ਹੈਲਪ ਕੀਤੀ ਆ, ਉਹਨਾਂ ਨੇ ਅਮੀਰ ਨੂੰ ਹੋਰ ਅਮੀਰ ਕਰਨ ਦੇ ਵਿੱਚ ਮਦਦ ਕੀਤੀ ਆ। ਆਕਸਫੈਮ ਇਹ ਕਹਿੰਦਾ ਆ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਅਮੀਰਾਂ ਨੂੰ ਹੋਰ ਅਮੀਰ ਹੋਣ ਦੇ ਵਿੱਚ ਮਦਦ ਕੀਤੀ ਆ, ਜਿਹੜੀ ਡੀਰੈਗੂਲੇਸ਼ਨ ਦੀ ਸਪੋਰਟ ਕੀਤੀ ਆ, ਗਲੋਬਲ ਐਗਰੀਮੈਂਟਸ ਨੂੰ ਜਿਹੜਾ ਉਹ ਉਹ ਸਾਰੇ ਕੁਛ ਨੂੰ ਜਿਹੜੀਆਂ ਫਾਇਦਾ ਦਿੱਤਾ ਉਹਨਾਂ ਵੱਡੀਆਂ ਕਾਰਪੋਰੇਸ਼ਨਸ ਨੂੰ। ਅਮਰੀਕਾ ਦੇ ਮਲਟੀ ਮਿਲੀਅਨਰਸ ਨੂੰ ਕਿਹਾ ਵੀ ਤੁਸੀਂ ਪੰਦਰਾਂ ਪਰਸੈਂਟ ਜਿਹੜਾ ਗਲੋਬਲ ਮਿਨੀਮਮ ਟੈਕਸ ਉਹਨੂੰ ਅਵਾਇਡ ਕਰ ਲਓ। ਇਹਦੇ ਨਾਲ ਹੋਇਆ ਕੀ ਆ ਕਿ ਜਿਹੜੇ ਬਿਲੀਅਨਰ ਆ ਉਹ ਹੋਰ ਅਮੀਰ ਹੋਈ ਗਏ ਆ ਤੇ ਇਹ ਪਾੜਾ ਬਹੁਤ ਜ਼ਿਆਦਾ ਵੱਧ ਰਿਹਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬਿਲੀਅਨਰ ਕਹਿ ਰਹੇ ਆ ਕਿ ਇਹ ਫਿਰ ਜਿਹੜਾ ਪੈਸੇ ਨੂੰ ਇਨਫਲੂਐਂਸ ਦੇ ਲਈ, ਪ੍ਰਭਾਵ ਉਹਨਾਂ ਦੇ ਉੱਤੇ, ਕਿਸੇ ਦੇ ਉੱਤੇ ਵੀ ਪ੍ਰਭਾਵ ਦੇ ਲਈ, ਨਾ ਸਿਰਫ ਇਹ ਲਗਜ਼ਰੀ ਲਈ ਜਾਂ ਉਹਦੇ ਲਈ ਨਹੀਂ ਵਰਤਦੇ, ਫਿਰ ਦਖਲ ਅੰਦਾਜ਼ੀ ਕਰਦੇ। ਐਲਨ ਮਸਕ ਨੇ ਪੂਰੇ ਦਾ ਪੂਰਾ ਐਕਸ ਹੀ ਬਾਏ ਕਰ ਲਿਆ ਆ। ਜੈਫ ਬੇਜ਼ੋਸ ਜਿਹੜੇ ਆ ਉਹ ਆਹ ਵਾਸ਼ਿੰਗਟਨ ਪੋਸਟ ਨੂੰ ਓਨ ਕਰਦੇ ਆ ਤੇ ਦੂਜਾ ਸਾਰਾ ਕੁਝ। ਜਿਹੜੇ ਅਲਟਰਾ ਰਿਚ ਨੇ, ਅਸਲ ਦੇ ਵਿੱਚ ਉਹਨਾਂ ਕੋਲ ਇੰਨੀ ਤਾਕਤ ਆ ਜਾਂਦੀ ਆ ਕਿ ਉਹ ਪੋਲਿਟਿਕਸ ਨੂੰ ਤੇ ਪਬਲਿਕ ਓਪੀਨੀਅਨ ਨੂੰ ਰੀਸ਼ੇਪ ਕਰ ਸਕਦੇ। ਮਤਲਬ ਤੁਸੀਂ ਸੋਚਣਾ ਕੀ ਆ, ਕਿੱਦਾਂ ਸੋਚਣ ਲਾਉਣਾ ਤੁਹਾਨੂੰ, ਇਹ ਵੀ ਉਹਨਾਂ ਦੇ ਹੱਥ ਦੇ ਵਿੱਚ ਆ। ਇਹਦਾ ਵੀ ਬਹੁਤ ਵੱਡਾ ਅਸਰ ਪੈ ਰਿਹਾ। ਆਕਸਫੈਮ ਇਹ ਕਹਿੰਦਾ ਆ ਕਿ ਇਹ ਬਹੁਤ ਖਤਰਨਾਕ ਚੀਜ਼ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਨਾ ਕੋਈ ਹੱਲ ਨਿਕਲਣਾ ਚਾਹੀਦਾ। ਵੀ ਜਿਹੜਾ ਗੈਪ ਆ ਅਸਲ ਦੇ ਵਿੱਚ ਉਹ ਇੱਕ ਜਿਹੜਾ ਪੋਲੀਟੀਕਲ ਡੈਫੀਸਿਟ ਪੈਦਾ ਕਰ ਰਿਹਾ ਹੈ। ਡੈਫੀਸਿਟ ਦਾ ਮਤਲਬ ਇਹ ਆ ਕਿ ਆਰਡੀਨਰੀ ਲੋਕ ਡੈਮੋਕ੍ਰੇਸੀ ਦੇ ਵਿੱਚ ਇਗਨੋਰ ਹੋ ਰਹੇ ਆ। ਸੋ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਪਬਲਿਕ ਦਾ ਗੁੱਸਾ ਵੀ ਆਉਂਦਾ ਆ ਤੇ ਹੋਰ ਵੀ ਬਹੁਤ ਕੁਝ ਸ਼ਾਮਲ ਹੁੰਦਾ। ਜਿਹੜੀ ਕੈਨੇਡਾ ਦੀ ਸਿਚੁਏਸ਼ਨ, ਆਕਸਫਾਮ ਦੇ ਅਨੁਸਾਰ ਕੈਨੇਡਾ ਦੇ ਵਿੱਚ ਘੱਟੋ ਘੱਟ ਉਣਾਨਵੇਂ ਬਿਲੀਅਨਰ ਨੇ। ਜਿਹੜੀਆਂ ਟੌਪ ਚਾਲੀ ਰਿਚੈਸਟ ਕੈਨੇਡੀਅਨ ਹੈਗੇ ਨੇ, ਉਹਨਾਂ ਦੇ ਕੋਲ ਪੰਜ ਸੌ ਪੰਜਾਹ ਬਿਲੀਅਨ ਡਾਲਰ ਤੋਂ ਜ਼ਿਆਦਾ ਆ। ਰਿਚੈਸਟ ਇੱਕ ਪਰਸੈਂਟ ਓਨਾ ਪੈਸਾ ਸਾਡੇ ਇੱਕ ਪਰਸੈਂਟ ਕੈਨੇਡੀਅਨ ਕੋਲ ਆ ਜਿੰਨਾ ਹੇਠਲੇ ਅੱਸੀ ਪਰਸੈਂਟ ਕੋਲ ਜੋੜ ਕੇ ਆ। ਮਤਲਬ ਦੇਖੋ ਕਿ ਅੱਸੀ ਪਰਸੈਂਟ ਜਿਹੜਾ ਆ, ਜਿੰਨਾ ਪੈਸਾ ਉਹਨਾਂ ਦੇ ਕੋਲ ਆ, ਉਹਨਾਂ ਸਾਰਿਆਂ ਦਾ ਰਲਾ ਕੇ ਇੱਕ ਪਰਸੈਂਟ ਕੋਲ ਆ। ਸੋ ਵਾਰਨਿੰਗ ਇਹ ਆ ਕਿ ਇਹਦੇ ਨਾਲ ਜਿਹੜਾ ਸਰਕਾਰਾਂ ਨੇ ਉਹ ਕਈ ਵਾਰੀ ਫਿਰ ਅਮੀਰਾਂ ਨੂੰ ਬਚਾਉਣ ਤੇ ਲੱਗੀਆਂ ਰਹਿੰਦੀਆਂ, ਅਫੋਰਡੇਬਿਲਟੀ ਵੱਲ ਉਹਨਾਂ ਦਾ ਧਿਆਨ ਨਹੀਂ ਜਾਂਦਾ। ਤੇ ਕਲੀਅਰ ਇਹ ਮੈਸੇਜ ਆ ਕਿ ਇਹਦਾ ਕੁਛ ਨਾ ਕੁਛ ਹੱਲ ਹੋਣਾ ਚਾਹੀਦਾ, ਨਹੀਂ ਤਾਂ ਜਿਹੜੇ ਗਰੀਬ ਨੇ, ਮਿਡਲ ਕਲਾਸ ਨੇ ਜਾਂ ਦੂਜੇ ਤੀਜੇ ਲੋਕ ਨੇ, ਉਹਨਾਂ ਦੇ ਉੱਤੇ ਮਾੜਾ ਅਸਰ ਪੈ ਸਕਦਾ। ਸਭ ਤੋਂ ਪਹਿਲੀ ਗੱਲਬਾਤ ਇਸ ਵੇਲੇ ਚੀਨ ਦੀ ਇੱਕ ਮਾਮਲਾ ਜਿਹੜਾ ਚਰਚਾ ਦੇ ਵਿੱਚ ਆ ਕਿ ਚੀਨ ਪਾਪੂਲੇਸ਼ਨ ਕ੍ਰਾਈਸਿਸ ਚੋਂ ਲੰਘ ਰਿਹਾ। ਕੈਨੇਡਾ ਦੇ ਵਿੱਚ ਵੀ ਆ, ਚੀਨ ਦੇ ਵਿੱਚ ਵੀ ਆ। ਲਗਭਗ ਦਸ ਸਾਲ ਜਦੋਂ ਇਹਨਾਂ ਨੂੰ ਹੁਣ ਇਹ ਹੋ ਗਿਆ ਵਨ ਚਾਈਲਡ, ਚੀਨ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਸੀ, ਇਹਨਾਂ ਨੂੰ ਸੰਕਟ ਪੈ ਗਿਆ, ਇਹਨਾਂ ਨੇ ਫਿਰ ਉੱਥੇ ਪਾਬੰਦੀਆਂ ਲਾਤੀਆਂ ਵੀ ਨਿਆਣਾ ਇੱਕ ਹੀ ਹੋਣਾ ਚਾਹੀਦਾ। ਦਸ ਸਾਲ ਹੋ ਗਏ, ਇਹਨਾਂ ਨੇ ਹੁਣ ਵਨ ਚਾਈਲਡ ਪਾਲਿਸੀ ਨੂੰ ਖਤਮ ਕਰ ਦਿੱਤਾ ਤੇ ਬਹੁਤ ਇਹਨਾਂ ਨੂੰ ਇਸ ਵੇਲੇ ਇਹਨਾਂ ਦਾ ਕਹਿ ਲਓ ਕਿ ਬਹੁਤ ਹਾਰਡ ਇਹ ਯਤਨ ਕਰ ਰਿਹਾ ਇਸ ਵੇਲੇ ਕਿ ਬੱਚ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਬੱਚੇ ਹੋਰ ਪੈਦਾ ਕਰੋ। ਜਿਹੜੇ ਉਹਦੇ ਉੱਤੇ ਰੂਲ ਚੇਂਜ ਕਰ ਰਹੇ ਆ, ਬਾਵਜੂਦ ਸਾਰੇ ਕੁਛ ਦੇ ਇਨਸੈਂਟਿਵ ਵੀ ਦਿੰਦੇ, ਤੁਹਾਨੂੰ ਆਹ ਫਾਇਦਾ ਦੇਵਾਂਗੇ, ਇੰਨਾ ਟੈਕਸ ਨਹੀਂ ਲਾਵਾਂਗੇ, ਇੰਨੇ ਪੈਸੇ ਦੇਵਾਂਗੇ, ਪਰ ਉਹ ਸਾਰੇ ਕੁਝ ਦੇ ਬਾਵਜੂਦ ਚੀਨ ਦੇ ਵਿੱਚ ਜਿਹੜਾ ਬਰਥ ਰੇਟ ਆ ਉਹ ਥੱਲੇ ਨੂੰ ਜਾ ਰਿਹਾ, ਉੱਤੇ ਨੂੰ ਨਹੀਂ ਜਾ ਰਿਹਾ। ਚਾਈਨਾ ਦੀ ਪਾਪੂਲੇਸ਼ਨ ਸ਼ਰਿੰਕ ਕਰ ਰਹੀ ਹੈ। ਜਿਹੜਾ ਨਵਾਂ ਅਫੀਸ਼ੀਅਲ ਡਾਟਾ ਇਸ ਵੇਲੇ ਇਹ ਦੱਸਦਾ ਹੈ ਕਿ ਚੀਨਾ ਚਾਈਨਾ ਦੀ ਪਾਪੂਲੇਸ਼ਨ ਵੀਹ ਸੌ ਪੱਚੀ ਦੇ ਵਿੱਚ ਫੇਰ ਥੱਲੇ ਗਈ ਹੈ, ਲਗਭਗ ਤਿੰਨ ਮਿਲੀਅਨ ਲੋਕ ਉੱਥੇ ਘਟ ਗਏ ਆ, ਜਿਹੜੀ ਕਿ ਚੌਥਾ ਸਾਲ ਆ ਇੱਕ ਲਗਾਤਾਰ ਇੱਕ ਜਦੋਂ ਪਾਪੂਲੇਸ਼ਨ ਡਿਕਲਾਈਨ ਵੱਲ ਗਈ ਹੈ। ਬਰਥ ਰੇਟ ਹੁਣ ਤੱਕ ਦਾ ਸਭ ਤੋਂ ਘੱਟ ਆ ਚੀਨ ਦੇ ਵਿੱਚ। ਚੀਨ ਬਹੁਤ ਵੱਡੀ ਦੁਨੀਆ ਦੀ ਤਾਕਤ ਆ ਇਸ ਵੇਲੇ, ਵੀਹ ਸੌ ਪੱਚੀ ਦੇ ਵਿੱਚ ਜਿਹੜਾ ਬਰਥ ਰੇਟ ਆ, ਇਹ ਪੰਜ ਪੁਆਇੰਟ ਛੇ ਤਿੰਨ ਬਰਥ ਸੀਗੇ ਪਰ ਥਾਊਜ਼ੈਂਡ ਲੋਕਾਂ ਦੇ ਪਿੱਛੇ, ਜੇਕਰ ਇਹਨੂੰ ਇਸ ਤਰੀਕੇ ਦੇ ਨਾਲ ਗਿਣਿਆ ਜਾਵੇ। ਇਹ ਲੋਐਸਟ ਆ ਉੱਨੀ ਸੌ ਉਣੰਜਾ ਦੇ ਵਿੱਚ, ਉਹ ਸਾਲ ਜਦੋਂ ਮਾਓ ਜ਼ੇ ਤੁੰਗ ਪਾਵਰ ਦੇ ਵਿੱਚ ਆਏ ਸੀ ਤੇ ਸੱਤ ਪੁਆਇੰਟ ਨੌਂ ਮਿਲੀਅਨ ਬੱਚੇ ਸੀਗੇ ਜਿਨ੍ਹਾਂ ਦਾ ਜਨਮ ਹੋਇਆ ਸੀ, ਤੇ ਉੱਥੋਂ ਲੈ ਕੇ ਜਿਹੜੀ ਸਤਾਰਾਂ ਪਰਸੈਂਟ ਡਾਊਨ ਥੱਲੇ ਗਿਆ। ਸੋ ਵਨ ਚਾਈਲਡ ਪਾਲਿਸੀ ਦਾ ਡੈਮੇਜ ਬਹੁਤ ਜ਼ਿਆਦਾ ਹੋਇਆ ਉਹਨਾਂ ਨੂੰ। ਕਈ ਦਹਾਕਿਆਂ ਤੱਕ ਸਰਕਾਰ ਨੇ ਬਹੁਤ ਸਖਤੀ ਦੇ ਨਾਲ ਇਹਨੂੰ ਲਿਮਟ ਕਰੀ ਰੱਖਿਆ ਤੇ ਜਿਹੜੀਆਂ ਦੋ ਜਨਰੇਸ਼ਨ ਸੀਗੀਆਂ ਉਹ ਉਹ ਇਕੱਲੇ ਇਕੱਲੇ ਬੱਚੇ ਵਾਲੀਆਂ ਸੀਗੀਆਂ। ਭਾਵੇਂ ਕਿ ਇਹਨਾਂ ਨੇ ਲਿਮਟ ਚੱਕ ਦਿੱਤੀ ਫਿਰ ਦੋ ਬੱਚਿਆਂ ਦੇ ਉੱਤੇ ਵੀਹ ਸੌ ਪੰਦਰਾਂ ਦੇ ਵਿੱਚ, ਫਿਰ ਤਿੰਨ ਦੇ ਉੱਤੇ ਵੀਹ ਸੌ ਇੱਕੀ ਦੇ ਵਿੱਚ, ਪਰ ਲੋਕ ਹਜੇ ਵੀ ਬੱਚੇ ਚਾਹੁੰਦੇ ਹੀ ਨਹੀਂ ਪੈਦਾ ਕਰਨੇ ਉੱਥੇ। ਜਿਹੜਾ ਬੱਚਿਆਂ ਨੂੰ ਉਹਨਾਂ ਦਾ ਪਾਲਣ ਪੋਸ਼ਣ ਬਹੁਤ ਜ਼ਿਆਦਾ ਮਹਿੰਗਾ ਆ। ਬਹੁਤ ਸਾਰੇ ਕਪਲ ਉਹਨਾਂ ਨੂੰ ਉਹਨਾਂ ਕੋਲੇ ਹੈ ਹੀ ਨਹੀਂ, ਨਾ ਤਾਂ ਮਹਿੰਗ ਘਰ ਆ, ਉਹ ਮਹਿੰਗੇ ਆ, ਐਜੂਕੇਸ਼ਨ ਬਹੁਤ ਜ਼ਿਆਦਾ ਕੰਪੀਟੀਟਿਵ ਆ, ਦੂਜਾ ਲਿਵਿੰਗ ਕਾਸਟ ਬਹੁਤ ਜ਼ਿਆਦਾ ਵੱਧ ਰਹੀ ਆ, ਜਾਂ ਜਿਹੜੀਆਂ ਕਲਚਰਲ ਜਾਂ ਸੁਪਰਸਟੀਸ਼ਨਸ ਵੀ ਆ। ਵੀਹ ਸੌ ਪੱਚੀ ਦੇ ਵਿੱਚ ਉਹ ਸਾਲ ਸੀ, ਇਹਨੂੰ ਈਅਰ ਆਫ ਸਨੇਕ ਕਹਿੰਦੇ ਆ, ਜਿਹਨੂੰ ਰਵਾਇਤੀ ਤੌਰ ਦੇ ਉੱਤੇ ਇੱਕ ਅਨਲੱਕੀ ਸਾਲ ਮੰਨਿਆ ਜਾਂਦਾ ਹੈ ਕਿ ਇਸ ਸਾਲ ਦੇ ਵਿੱਚ ਬੱਚੇ ਨਹੀਂ ਪੈਦਾ ਹੋਣੇ ਚਾਹੀਦੇ। ਸੋ ਜਿਹੜਾ ਚਾਈਨੀਜ਼ ਉਹ ਹੈਗਾ ਹਿਸਾਬ ਕਿਤਾਬ, ਉਹ ਸਾਰੇ ਕੁਝ ਦੇ ਅਨੁਸਾਰ ਕੁਝ ਪਰਿਵਾਰਾਂ ਨੇ ਜਿਹੜਾ ਇਸ ਰੀਜ਼ਨ ਕਰਕੇ ਵੀ ਬੱਚੇ ਡਿਲੇ ਕਰ ਲਏ, ਇਸ ਕਰਕੇ ਵੀ ਜਿਹੜੀ ਪਾਪੂਲੇਸ਼ਨ ਥੱਲੇ ਨੂੰ ਗਈ ਆ। ਚਾਈਨਾ ਬਹੁਤ ਤੇਜ਼ੀ ਦੇ ਨਾਲ ਬੁੱਢਾ ਹੋ ਰਿਹਾ। ਜਿਹੜੇ ਲੋਕ ਨੇ ਉੱਥੇ ਤਿੰਨ ਸੌ ਤੇਈ ਮਿਲੀਅਨ ਲੋਕ ਉਹ ਨੇ ਜਿਨ੍ਹਾਂ ਦੀ ਸੱਠ ਸਾਲ ਤੋਂ ਉਮਰ ਜ਼ਿਆਦਾ ਆ, ਤੇਈ ਪਰਸੈਂਟ ਆ ਟੋਟਲ ਪਾਪੂਲੇਸ਼ਨ ਦਾ, ਜਿਹੜੀ ਇੱਕ ਬਹੁਤ ਵੱਡੀ ਗਿਣਤੀ ਆ। ਉਸੇ ਵੇਲੇ ਜਿਹੜੀ ਵਰਕਿੰਗ ਏਜ ਪਾਪੂਲੇਸ਼ਨ ਆ, ਉਹ ਸ਼ਰਿੰਕ ਕਰ ਰਹੀ ਆ, ਕੰਮ ਵਾਲੇ ਹੈ ਨਹੀਂ। ਲਗਭਗ ਕੈਨੇਡਾ ਦੇ ਵਿੱਚ ਵੀ ਇਹੋ ਜਿਹਾ ਹਾਲ ਆ। ਸੋ ਇਹ ਇੱਕ ਬਹੁਤ ਵੱਡੀ ਇਕਨੋਮਿਕ ਪ੍ਰੋਬਲਮ ਆ। ਚੀਨ ਅਸਲ ਦੇ ਵਿੱਚ ਫੈਕਟਰੀ ਬੇਸਡ ਜਿਹੜੀ ਗਰੋਥ ਸੀ, ਉਹਨੂੰ ਕੰਜ਼ਿਊਮਰ ਜਾਂ ਹਾਈ ਟੈਕ ਇਕਨੋਮੀ ਦੇ ਉੱਤੇ ਬੇਸਡ ਕਰਨਾ ਚਾਹੁੰਦਾ, ਜਿਹੜੀ ਕਿ ਉਹਨਾਂ ਦੀ ਗੱਲ ਬਣ ਨਹੀਂ ਰਹੀ। ਸਰਕਾਰ ਦੇ ਇਨਸੈਂਟਿਵ ਨੇ ਹੈਲਪ ਕੀਤੀ ਆ, ਪਰ ਇੰਨੀ ਜ਼ਿਆਦਾ ਨਹੀਂ। ਥੋੜ੍ਹੀ ਬਹੁਤੀ ਤਾਂ ਮਦਦ ਜਿਹੜੀ ਇਹਨਾਂ ਦੀਆਂ ਪਾਲਿਸੀ ਸੀਗੀਆਂ ਕਿ ਕੈਸ਼ ਪੇਮੈਂਟ ਕਰਦੇ ਸੀ ਛੱਤੀ ਸੌ ਯੁਆਨ, ਮਤਲਬ ਲਗਭਗ ਪੰਜ ਸੌ ਅਮਰੀਕਨ ਡਾਲਰ ਇੱਕ ਬੱਚੇ ਦਾ, ਤੇ ਜਿਹੜੀ ਟੈਕਸ ਸੀਗੇ ਉਹ ਉਹਨਾਂ ਦੇ ਉੱਤੇ ਵੀ ਇਹ ਫਰਕ ਕਰ ਰਿਹਾ ਸੀ, ਪਰ ਇਹ ਸਾਰੇ ਕੁਛ ਦੇ ਨਾਲ ਵੀ ਹੁਣ ਗੱਲਬਾਤ ਜਿਹੜੀ ਬਣ ਨਹੀਂ ਰਹੀ। ਅਸਲ ਦੇ ਵਿੱਚ ਇਹਨਾਂ ਨੂੰ ਜਿੰਨੀ ਪਾਪੂਲੇਸ਼ਨ, ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਇੱਕ ਯੰਗ ਔਰਤ ਆ, ਉਹਨੂੰ ਜੌਬ ਪ੍ਰੋਟੈਕਸ਼ਨ ਚਾਹੀਦੀ ਹੈ ਪ੍ਰੈਗਨੈਂਸੀ ਦੇ ਦੌਰਾਨ, ਉਹਨੂੰ ਮੈਟਰਨਿਟੀ ਲੀਵ ਚਾਹੀਦੀ ਹੈ, ਉਹਦਾ ਜਿਹੜੀ ਕੋਈ ਕਰੀਅਰ ਪਨਿਸ਼ਮੈਂਟ ਨਾ ਹੋਵੇ ਬੱਚਿਆਂ ਨੂੰ ਲੈਣਾ, ਉਹਨੂੰ ਅਫੋਰਡੇਬਲ ਚਾਈਲਡ ਕੇਅਰ ਚਾਹੀਦਾ ਆ ਜਿਹੜੇ ਵੱਡੇ ਵਰਕ ਪਲੇਸ ਤੋਂ ਬਿਨਾਂ। ਸੋ ਇਹ ਸਾਰੀਆਂ ਗੱਲਾਂ ਨੇ ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪਾਇਆ ਦੱਸਿਆ ਜਾ ਰਿਹਾ।
ਅਗਲੀ ਗੱਲਬਾਤ ਟੋਰਾਂਟੋ ਦੀ ਮੈਂਟਲ ਹੈਲਥ ਦੇ ਉੱਤੇ ਆ। ਟੋਰਾਂਟੋ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਮਾਨਸਿਕ ਸਿਹਤ ਆ, ਉਹਦੇ ਵਿੱਚ ਨਿਘਾਰ ਬਹੁਤ ਜ਼ਿਆਦਾ ਆ ਰਿਹਾ। ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ ਜਿਹੜੀ ਇਹ ਦੱਸਦੀ ਆ ਕਿ ਟੋਰਾਂਟੋ ਦੇ ਵਿੱਚ ਮੈਂਟਲ ਹੈਲਥ ਅਸਲ ਦੇ ਵਿੱਚ ਪਿਛਲੇ ਦਹਾਕੇ ਦੇ ਵਿੱਚ ਬਹੁਤ ਥੱਲੇ ਨੂੰ ਗਈ ਆ। ਵੀਹ ਸੌ ਪੰਦਰਾਂ ਦੇ ਵਿੱਚ ਜਿਹੜੇ ਤਿਹੱਤਰ ਪਰਸੈਂਟ ਰੈਜ਼ੀਡੈਂਟ ਸੀਗੇ, ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਮਾਨਸਿਕ ਜਿਹੜੀ ਸਿਹਤ ਆ, ਪੰਦਰਾਂ ਪਰਸੈਂਟ ਨੇ ਕਿਹਾ ਸੀ ਕਿ ਉਹ ਗੁੱਡ ਜਾਂ ਐਕਸੀਲੈਂਟ ਹੈਗੀ ਆ। ਬਾਈ ਦੇ ਵਿੱਚ ਇਹ ਨੰਬਰ ਜਿਹੜਾ ਆ ਬਵੰਜਾ ਪਰਸੈਂਟ ਦੇ ਉੱਤੇ ਆ ਗਿਆ, ਮਤਲਬ ਹਾਫ। ਸੋ ਤਿਹੱਤਰ ਪਰਸੈਂਟ ਪੰਦਰਾਂ ਦੇ ਵਿੱਚ ਕਹਿ ਰਹੇ ਸੀ ਕਿ ਸਾਡੀ ਸਿਹਤ ਬਹੁਤ ਵਧੀਆ ਆ, ਤੇ ਜਦੋਂ ਬਾਈ ਦੇ ਵਿੱਚ ਉਹਨਾਂ ਨੂੰ ਪੁੱਛਿਆ ਗਿਆ ਤਾਂ ਸਿਰਫ ਬਵੰਜਾ ਪਰਸੈਂਟ ਇਹ ਗੱਲ ਕਹਿ ਰਹੇ ਆ। ਐਕਸਪਰਟ ਇਹ ਕਹਿੰਦੇ ਆ ਕਿ ਇਹ ਪਹਿਲਾਂ ਕਦੇ ਇੱਦਾਂ ਹੋਇਆ ਨਹੀਂ ਵੀ ਜਿਹੜੀ ਮਾਨਸਿਕ ਸਿਹਤ ਆ ਪਹਿਲਾਂ ਨਹੀਂ ਕਦੇ ਇੱਦਾਂ ਹੋਈ। ਇਹ ਸਿਚੁਏਸ਼ਨ ਕੋਵਿਡ ਦੇ ਦੌਰਾਨ ਸ਼ੁਰੂ ਹੋਈ ਸੀ, ਜਦੋਂ ਪੈਂਡੈਮਿਕ ਹੋਇਆ ਸੀ, ਚੀਜ਼ਾਂ ਬਹੁਤ ਗਲਤ ਹੋ ਗਈਆਂ, ਜੋ ਕੁਛ ਉੱਥੇ ਹੋ ਗਿਆ ਉਸ ਵੇਲੇ। ਸੋ ਜਿਹੜੇ ਯੰਗ ਹੈਗੇ ਆ ਉਹ ਸਟਰਗਲ ਕਰ ਰਹੇ ਆ। ਅਸਲ ਦੇ ਵਿੱਚ ਇਹ ਈਵਨਲੀ ਨਹੀਂ ਡਿਕਲਾਈਨ ਵੀ ਕਰ ਰਹੇ, ਮਤਲਬ ਬਰਾਬਰ ਨਹੀਂ ਸਾਰਿਆਂ ਦੇ ਵਿੱਚ ਘਟ ਰਹੀ। ਜਿਹੜੇ ਨੌਜਵਾਨ ਨੇ ਉਹ ਘੱਟ ਕਹਿੰਦੇ ਆ ਕਿ ਉਹਨਾਂ ਦੇ ਵਿੱਚ ਮਤਲਬ ਮਾਨਸਿਕ ਹੈਲਥ ਦੀ ਹਾਲਤ, ਸਿਹਤ ਦੀ ਹਾਲਤ ਜ਼ਿਆਦਾ ਮਾੜੀ ਆ ਤੇ ਅਨਸਰਟਨਟੀ ਜਾਂ ਪ੍ਰੈਸ਼ਰ ਉਹਨਾਂ ਦੇ ਉੱਤੇ ਸਾਰੀਆਂ ਚੀਜ਼ਾਂ ਦਾ ਜ਼ਿਆਦਾ ਆ। ਸੋ ਅੱਗੇ ਜੋ ਕੁਛ ਹੋਣ ਵਾਲਾ ਉਹਨੂੰ ਲੈ ਕੇ ਬਹੁਤ ਗਿਣਤੀ ਚਿੰਤਾ ਦੇ ਵਿੱਚ ਦੱਸੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।